ਅਸੀਂ ਕਰ ਰਹੇ ਹਾਂ ਯਾਤਰਾ ਬਠਿੰਡਾ ਤੋਂ ਕੰਨਿਆ ਕੁਮਾਰੀ, ਦੱਖਣ ਦੇ ਵਿੱਚ ਕੰਨਿਆ ਕੁਮਾਰੀ ਤਾਮਿਲਨਾਡੂ ਦੇ ਵਿੱਚ, ਉੱਥੋਂ ਤੱਕ ਸਾਡੀ ਯਾਤਰਾ ਹੈ। ਤਾਂ ਅਸੀਂ ਇੱਥੋਂ ਦਿੱਲੀ ਜਾਵਾਂਗੇ, ਦਿੱਲੀ ਤੋਂ ਆਗਰਾ, ਭੋਪਾਲ, ਨਾਗਪੁਰ ਅਤੇ ਵਰੰਗਲ, ਵਿਜੇਵਾੜਾ, ਓਂਗਲ ਹੁੰਦੇ ਹੋਏ ਅਸੀਂ ਇੱਥੋਂ ਜਾਵਾਂਗੇ ਚੇਨਈ। ਫਿਰ ਚੇਨਈ ਤੋਂ ਇੱਕ ਦਿਨ ਲਾ ਕੇ ਫਿਰ ਅੱਗੇ ਅਸੀਂ ਜਾਵਾਂਗੇ ਮਦੁਰਈ, ਮਦੁਰਈ ਤੋਂ ਫਿਰ ਰਮੇਸ਼ਰਮ, ਰਮੇਸ਼ਰਮ ਤੋਂ ਫਿਰ ਹੋ ਕੇ ਅਸੀਂ ਕੰਨਿਆ ਕੁਮਾਰੀ ਜਾਵਾਂਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਜਾ ਰਹੇ ਹਾਂ ਜੀ ਤਾਮਿਲਨਾਡੂ ਦੀ ਰਾਜਧਾਨੀ ਚੇਨਈ ਅਤੇ ਸਾਡਾ ਦੱਖਣੀ ਭਾਰਤ ਦਾ ਟੂਰ ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਬਠਿੰਡੇ। ਹੁਣ ਅਸੀਂ ਰੇਲਵੇ ਸਟੇਸ਼ਨ ਵੱਲ ਜਾ ਰਹੇ ਹਾਂ। ਕਨ੍ਹਈਆ ਚੌਂਕ ਦੇ ਵਿੱਚ ਪਹੁੰਚ ਗਏ। ਬਹੁਤ ਜ਼ਿਆਦਾ ਅੱਜ ਧੁੰਦ ਆ ਜਿਹੜੀ ਪੈ ਰਹੀ ਹੈ। ਦੇਖੋ ਆਸੇ ਪਾਸੇ ਕੁਝ ਦਿਖਾਈ ਵੀ ਨਹੀਂ ਦੇ ਰਿਹਾ। ਅਤੇ ਇੱਥੋਂ ਅਸੀਂ ਟ੍ਰੇਨ ਲੈਣੀ ਹੈ intercity express Bathinda railway station ਤੋਂ, ਅਤੇ ਇੱਥੋਂ ਜਾਵਾਂਗੇ ਦਿੱਲੀ, ਅਤੇ ਦਿੱਲੀ ਤੋਂ ਸਾਡੀ ਰਾਤ ਨੂੰ ਟ੍ਰੇਨ ਆ 9 ਵਜੇ ਚੇਨਈ ਦੇ ਲਈ। ਅਤੇ ਹੁਣ ਅਸੀਂ ਰੇਲਵੇ ਸਟੇਸ਼ਨ ਪਹੁੰਚਦੇ ਹਾਂ ਅਤੇ ਰੇਲਵੇ ਸਟੇਸ਼ਨ ਤੋਂ ਅਸੀਂ ਜਲਦੀ ਜਲਦੀ ਜਿਹੜੀ ਟ੍ਰੇਨ ਆ ਉਹ ਫੜਨੀ ਹੈ, ਕਿਉਂਕਿ ਪਹਿਲਾਂ ਹੀ ਅਸੀਂ ਘਰੋਂ ਥੋੜ੍ਹਾ ਜਿਹਾ ਚੱਲਣ ਦੇ ਵਿੱਚ ਲੇਟ ਹੋ ਗਏ। ਅਤੇ ਫਿਰ ਤੁਹਾਨੂੰ ਰੇਲਵੇ ਸਟੇਸ਼ਨ 'ਤੇ ਜਾ ਕੇ ਮਿਲਦੇ ਹਾਂ ਤੁਹਾਨੂੰ। ਪਹੁੰਚ ਗਏ ਜੀ Bathinda railway station. ਇੱਥੇ 5 ਨੰਬਰ 'ਤੇ ਆਪਣੀ ਜਿਹੜੀ ਟ੍ਰੇਨ ਆ, ਪਲੇਟਫਾਰਮ ਨੰਬਰ 5 'ਤੇ, ਉਹ ਆਊਗੀ ਗੰਗਾ ਨਗਰ ਦਿੱਲੀ ਇੰਟਰਸਿਟੀ ਐਕਸਪ੍ਰੈਸ। ਅਤੇ ਜਾਂਦੇ ਹਾਂ 5 ਨੰਬਰ ਪਲੇਟਫਾਰਮ 'ਤੇ ਅਤੇ ਟ੍ਰੇਨ ਫੜਦੇ ਹਾਂ। ਅੱਧਾ ਘੰਟਾ ਟ੍ਰੇਨ ਅੱਜ ਲੇਟ ਆ ਅਤੇ ਉੱਥੇ ਪਹੁੰਚਦੇ ਹਾਂ ਪਲੇਟਫਾਰਮ ਨੰਬਰ 5 'ਤੇ।
तकरीबन 15 मिनट देरी के साथ ये ट्रेन।
ਅਸੀਂ ਪਹੁੰਚ ਗਏ ਜੀ Delhi junction, old Delhi railway station. ਅਤੇ ਟ੍ਰੇਨ ਦਾ ਇੱਥੇ ਪਹੁੰਚਣ ਦਾ ਟਾਈਮ ਸੀ 1:30 ਵਜੇ ਦਾ, ਅਤੇ ਟ੍ਰੇਨ ਤਕਰੀਬਨ ਇੱਥੇ 3 ਵਜੇ ਦੇ ਲਗਭਗ ਇੱਥੇ ਪਹੁੰਚੀ ਆ ਅਤੇ ਲੇਟ ਹੋ ਗਏ ਧੁੰਦ ਕਰਕੇ। ਅਤੇ ਹੁਣ ਅਸੀਂ ਇੱਥੋਂ ਦੇਖਦੇ ਹਾਂ ਵੀ ਅੱਗੇ ਸਾਡਾ ਇਰਾਦਾ ਸੀਗਾ ਵੀ ਇੱਥੇ ਨੈਸ਼ਨਲ ਮਿਊਜ਼ੀਅਮ ਦੇਖ ਕੇ ਆਈਏ, ਜੇ ਟਾਈਮ ਮਿਲਦਾ ਤਾਂ ਉੱਧਰ ਚੱਲਦੇ ਹਾਂ ਅਤੇ ਫਿਰ ਤੁਹਾਨੂੰ ਦੱਸਦੇ ਹਾਂ। ਇਹ ਪੁਰਾਣੀ ਦਿੱਲੀ ਦਾ ਰੇਲਵੇ ਸਟੇਸ਼ਨ ਆ।
ਇੱਥੇ ਰੇਲਵੇ ਸਟੇਸ਼ਨ 'ਤੇ ਕੰਟੀਨ ਬਣੀ ਹੋਈ ਆ ਅਤੇ ਉੱਥੋਂ ਅਸੀਂ ਆਹ ਜਿਹੜੀ ਥਾਲੀ ਮਿਲ ਗਈ ਇੱਥੋਂ ਅਤੇ ਚਾਵਲ ਵਗੈਰਾ ਹੈਗੇ ਆ, ਵਧੀਆ ਖਾਣਾ ਵਧੀਆ ਅਤੇ ਹੈਵਨ ਖਾਣਾ ਜਿਹੜਾ ਉਹ ਖਾ ਰਿਹਾ। ਬਾਹਰ ਸਰਦੀ ਜ਼ਿਆਦਾ ਸੀ ਅਤੇ ਸਾਡੀ ਟ੍ਰੇਨ ਜਿਹੜੀ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੋਂ ਜਾਣੀ ਸੀ ਅਤੇ ਇਸ ਕਰਕੇ ਅਸੀਂ ਹੋਰ ਕਿਤੇ ਨਹੀਂ ਗਏ ਅਤੇ ਸਿੱਧਾ ਰੇਲਵੇ ਸਟੇਸ਼ਨ ਨਵੀਂ ਦਿੱਲੀ ਹੀ ਪਹੁੰਚ ਗਏ। ਅਤੇ ਆਹ ਨਵੀਂ ਦਿੱਲੀ ਦਾ ਰੇਲਵੇ ਸਟੇਸ਼ਨ ਆ ਜਿਹੜਾ ਤੁਸੀਂ ਦੇਖ ਰਹੇ ਆ ਅਤੇ ਇੱਥੋਂ ਹੀ ਆਪਣੀ ਜਿਹੜੀ ਟ੍ਰੇਨ ਆ ਉਹ ਚੇਨਈ ਨੂੰ ਜਾਣ ਵਾਲੀ ਤਾਮਿਲਨਾਡੂ ਐਕਸਪ੍ਰੈਸ ਐਸੇ ਸਟੇਸ਼ਨ ਤੋਂ ਹੀ ਚੱਲੂਗੀ। ਆਹ ਉੱਪਰਲੇ ਪਾਸੇ ਦਾ ਨਜ਼ਾਰਾ ਦੇਖ ਰਹੇ ਆ ਤੁਸੀਂ। ਸਾਡੀ ਟ੍ਰੇਨ ਨੇ 9 ਵਜੇ ਚੱਲਣਾ ਸੀ ਇੱਥੋਂ ਅਤੇ 10:05 'ਤੇ ਸਾਡੀ ਟ੍ਰੇਨ ਨੂੰ ਪਲੇਟਫਾਰਮ 'ਤੇ ਲਗਾਇਆ ਜਾ ਰਿਹਾ ਤਾਮਿਲਨਾਡੂ ਐਕਸਪ੍ਰੈਸ ਨੂੰ। ਅਤੇ ਜਿਹੜੀ ਆਪਣੀ ਰਿਜ਼ਰਵੇਸ਼ਨ ਆ ਉਹ ਥਰਡ AC ਦੇ ਵਿੱਚ ਆ ਅਤੇ ਉਹ ਵੀ ਸੀਟਾਂ ਵੀ ਸਾਡੀਆਂ ਜਿਹੜੀ RAC ਦੇ ਵਿੱਚ ਰਹਿ ਗਈਆਂ। ਹਾਂ ਦੇਖੋ, ਤੁਹਾਨੂੰ ਜਿਹੜੀ ਟ੍ਰੇਨ ਤੁਹਾਨੂੰ ਦਿਖਾ ਰਹੇ ਹਾਂ, ਤਾਮਿਲਨਾਡੂ ਐਕਸਪ੍ਰੈਸ ਪਲੇਟਫਾਰਮ 'ਤੇ ਹੁਣ ਲਗਾਈ ਜਾ ਰਹੀ ਹੈ, ਇੱਕ ਘੰਟਾ ਲੇਟ। 33 ਘੰਟਿਆਂ ਦਾ ਸਾਡਾ ਸਫ਼ਰ ਹੋਊਗਾ ਅਤੇ ਅਸੀਂ ਤੀਸਰੇ ਦਿਨ ਜਾ ਕੇ ਪਹੁੰਚਾਂਗੇ ਸਵੇਰੇ 6:30 ਵਜੇ ਚੇਨਈ ਸੈਂਟਰਲ ਰੇਲਵੇ ਸਟੇਸ਼ਨ। ਹੁਣ ਸਾਡੀ ਟ੍ਰੇਨ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਚੇਨਈ ਲਈ ਅਤੇ ਬਾਹਰ ਤੁਹਾਨੂੰ ਦਿਖਾ ਰਹੇ ਹਾਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੋਂ ਜਿਹੜਾ ਡਿਪਾਰਚਰ ਹੋ ਰਿਹਾ ਇਸ ਟ੍ਰੇਨ ਦਾ। ਇੱਕ ਘੰਟਾ ਪਹਿਲਾਂ ਹੀ ਲੇਟ ਹੋ ਗਈ ਟ੍ਰੇਨ ਅਤੇ ਇੱਥੋਂ ਹੁਣ ਸਾਡੀ ਜਿਹੜੀ ਟ੍ਰੇਨ ਆ ਇਹ ਮਥੁਰਾ, ਆਗਰਾ, ਭੋਪਾਲ, ਝਾਂਸੀ ਇਸ ਰਸਤੇ ਅੱਗੇ ਵਿਜੇਵਾੜਾ ਹੋ ਕੇ ਚੇਨਈ ਜਾਊਗੀ। ਅਤੇ ਤੁਸੀਂ ਜੁੜੇ ਰਹਿਣਾ ਸਾਡੇ ਇਸ ਵਲੋਗ ਦੇ ਨਾਲ ਅਤੇ ਤੁਹਾਨੂੰ ਦਿਖਾਵਾਂਗੇ ਬਹੁਤ ਵਧੀਆ ਵਧੀਆ ਜਾਣਕਾਰੀ ਭਰਪੂਰ ਵਲੋਗਸ ਲਗਾਤਾਰ ਸਾਡੇ ਆਉਂਦੇ ਰਹਿਣਗੇ। ਅਤੇ ਨਵੀਂ ਦਿੱਲੀ ਦਾ ਜਿਹੜਾ ਤੁਸੀਂ ਦ੍ਰਿਸ਼ ਆ ਬਾਹਰਲਾ ਉਹ ਦੇਖ ਰਹੇ ਆ, ਬਾਹਰ ਹਨੇਰਾ ਹੋਇਆ ਪਿਆ। ਹੁਣ ਤੁਹਾਨੂੰ ਆਪਾਂ ਸਵੇਰੇ ਮਿਲਾਂਗੇ ਅਤੇ ਉਸ ਟਾਈਮ ਜਿਹੜੀ ਸਾਡੀ ਟ੍ਰੇਨ ਆ ਉਹ ਲਗਭਗ ਭੋਪਾਲ ਦੇ ਆਸੇ ਪਾਸੇ ਕਿਤੇ ਹੋਊਗੀ। ਤਾਂ ਸਵੇਰੇ ਤੁਹਾਨੂੰ ਮਿਲਦੇ ਹਾਂ। ਇਹ ਚੰਬਲ ਦੀ ਘਾਟੀ ਹੈ। ਇੱਥੇ ਚੰਬਲ ਦੇ ਡਾਕੂਆਂ ਕਰਕੇ ਇਹ ਕਿਤੇ ਕਿਸੇ ਸਮੇਂ ਪ੍ਰਸਿੱਧ ਹੁੰਦੀ ਸੀਗੀ।
ਇੱਥੋਂ ਦੀ ਜਾਂਦੀ ਹੈ ਕਰਕ ਰੇਖਾ, ਜੇ ਭਾਰਤ ਨੂੰ ਦੋ ਭਾਗਾਂ ਦੇ ਵਿੱਚ ਵੰਡਦੀ ਆ। ਇਹ ਇਸ ਥਾਂ ਵਿੱਚ ਦੀ ਕਰਕ ਰੇਖਾ ਨਿਕਲਦੀ ਆ, ਜਿਵੇਂ ਭਾਰਤ ਜਿਹੜੀ ਭਾਰਤ ਨੂੰ ਦੋ ਭਾਗਾਂ ਦੇ ਵਿੱਚ ਵੰਡਦੀ ਹੈ, ਉੱਤਰ ਤੇ ਦੱਖਣ ਦੇ ਵਿੱਚ। ਤੇ ਇੱਥੇ ਜਦੋਂ 21 ਜੂਨ ਨੂੰ ਜੇ ਆਪਾਂ ਇੱਥੇ ਖੜੀਏ ਦੁਪਹਿਰ ਦੇ ਟਾਈਮ, ਤਾਂ ਤੁਹਾਡੀ ਜਿਹੜੀ ਪਰਛਾਵਾਂ ਜਿਹੜਾ ਉਹ ਪਊਗਾ ਨਹੀਂ ਜ਼ਮੀਨ ਦੇ ਉੱਪਰ, ਤੇ ਕਿਉਂਕਿ ਉਸ ਦਿਨ ਸਭ ਤੋਂ ਵੱਡਾ ਦਿਨ ਹੁੰਦਾ ਹੈ ਭਾਰਤ ਦੇ ਵਿੱਚ, ਉੱਤਰੀ ਅਰਧਗੋਲੇ ਦੇ ਵਿੱਚ। ਤੇ ਹੁਣ ਆਪਾਂ ਉਸ ਥਾਂ 'ਤੇ ਦੀ ਗੁਜ਼ਰ ਰਹੇ ਹਾਂ ਜਿੱਥੋਂ ਦੀ ਕਰਕ ਰੇਖਾ ਨਿਕਲਦੀ ਹੈ। ਥਰਡ ਏਸੀ ਦੇ ਵਿੱਚ ਸਾਡੀ ਜਿਹੜੀ ਸੀਟ ਆ ਉਹ ਤਾਮਿਲਨਾਡੂ ਐਕਸਪ੍ਰੈਸ ਦੀ ਟ੍ਰੇਨ ਆ, ਤੇ ਸਾਡੀ ਜਿਹੜੀ ਸੀਟ ਆ ਉਹ ਕਨਫਰਮ ਨਹੀਂ ਹੋਈਗੀ RAC ਦੇ ਵਿੱਚ ਹੋਣ ਕਰਕੇ। ਸ਼ੇਅਰ ਕਰਕੇ ਸਾਨੂੰ ਕਾਫੀ ਲੰਬਾ ਸਫ਼ਰ ਆ। ਨਵੀਂ ਦਿੱਲੀ ਤੋਂ ਲੈ ਕੇ ਚੇਨਈ ਤੱਕ ਦਾ ਸਫ਼ਰ ਲਗਭਗ 33 ਘੰਟੇ ਦਾ ਹੈਗਾ ਤੇ ਟ੍ਰੇਨ ਵੀ ਲੇਟ ਚੱਲ ਰਹੀ ਹੈ ਧੁੰਦ ਕਰਕੇ, ਤਕਰੀਬਨ 4 ਤੋਂ 5 ਘੰਟੇ ਟ੍ਰੇਨ ਲੇਟ ਚੱਲ ਰਹੀ ਹੈ। ਤੇ ਸਾਡਾ ਇਹਦਾ ਅਰਾਈਵਲ ਟਾਈਮ ਆ ਜਿਹੜਾ ਚੇਨਈ 6:30 ਵਜੇ ਪਹੁੰਚਣ ਦਾ ਸਵੇਰੇ। ਜੇਕਰ ਸਹੀ ਟਾਈਮ 'ਤੇ ਲਗਾ ਦੇ ਤਾਂ ਬਹੁਤ ਵਧੀਆ ਰਹੂਗਾ, ਤੇ ਨਹੀਂ ਫਿਰ ਸਾਡੇ ਅੱਗੇ ਜਿਹੜਾ ਸਾਨੂੰ ਥੋੜ੍ਹੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਚੇਨਈ ਸਾਡੇ ਕੋਲ ਇੱਕ ਦਿਨ ਹੀ ਹੈ, ਅਸੀਂ ਇੱਕ ਦਿਨ ਹੀ ਚੇਨਈ ਰਹਿਣਾ। ਇਹ ਤੋਂ ਬਾਅਦ ਅਸੀਂ ਰਮੇਸ਼ਰਮ, ਮਦੁਰਈ, ਕੰਨਿਆ ਕੁਮਾਰੀ ਵਾਲੀ ਸਾਈਡ ਚਲੇ ਜਾਣਾ। ਅਤੇ ਉਮੀਦ ਇਹੀ ਕਰਦੇ ਹਾਂ ਵੀ ਅਸੀਂ ਸਹੀ ਟਾਈਮ 'ਤੇ ਪਹੁੰਚ ਜਾਂਗੇ ਚੇਨਈ। ਅਸੀਂ ਪਹੁੰਚ ਗਏ ਜੀ ਤਾਮਿਲਨਾਡੂ ਦੀ ਰਾਜਧਾਨੀ ਚੇਨਈ। ਆਹ ਟ੍ਰੇਨ 'ਤੇ ਆਏ ਹਾਂ ਅਸੀਂ ਤਾਮਿਲਨਾਡੂ ਐਕਸਪ੍ਰੈਸ 'ਤੇ। ਬਠਿੰਡੇ ਤੋਂ ਅਸੀਂ ਲਈ ਸੀ ਟ੍ਰੇਨ।
ਦੈਨਿਕ ਐਕਸਪ੍ਰੈਸ ਇੰਟਰਸਿਟੀ ਐਕਸਪ੍ਰੈਸ ਆ ਜਿਹੜੀ ਉਹ ਲਈ ਸੀ, ਅਤੇ ਇੱਥੋਂ ਅਸੀਂ ਅੱਗੇ ਦਿੱਲੀ ਤੋਂ ਲਈ ਆਹ ਟ੍ਰੇਨ ਅਸੀਂ ਤਾਮਿਲਨਾਡੂ ਐਕਸਪ੍ਰੈਸ। ਇਹਨੇ 33 ਘੰਟੇ ਸਾਨੂੰ ਲਾਉਣਾ ਸੀਗਾ, ਪਰ ਬਹੁਤ ਜ਼ਿਆਦਾ ਇਹਨੇ ਲੇਟ ਕਰਤਾ ਸਾਨੂੰ। ਤਕਰੀਬਨ ਇਹਨੇ ਲਾਉਣਾ ਸੀਗਾ ਸਾਨੂੰ ਸਵੇਰੇ 6:30 ਵਜੇ, ਪਰ ਇਹਨੇ ਸਾਨੂੰ ਇੱਥੇ ਲਗਾਇਆ ਹੈ 2 ਵਜੇ। 7:30 ਤੋਂ ਵੱਧ ਘੰਟੇ ਇਸਨੇ ਲੇਟ ਕਰਤਾ। ਆਹ ਚੇਨਈ ਸੈਂਟਰਲ ਦਾ ਰੇਲਵੇ ਸਟੇਸ਼ਨ ਦੇਖੋ ਤੁਸੀਂ, ਬਹੁਤ ਵੱਡਾ ਰੇਲਵੇ ਸਟੇਸ਼ਨ ਆ ਅਤੇ ਬਹੁਤ ਸਾਰੀਆਂ ਟ੍ਰੇਨਾਂ ਇੱਥੇ ਆਉਂਦੀਆਂ। ਮੇਜਰ ਜੰਕਸ਼ਨ ਆ ਸਾਊਥ ਇੰਡੀਆ ਦਾ। ਅਤੇ ਇੱਥੋਂ ਹੁਣ ਸਾਡੀ ਜਿਹੜੀ ਅਗਲੀ ਟ੍ਰੇਨ ਆ ਰਮੇਸ਼ਵਰਮ ਨੂੰ, ਉਹ 5:30 ਵਜੇ ਆ। ਅਤੇ ਉਹ ਅਸੀਂ ਸਾਡੀ ਅਗਲੀ ਜਿਹੜੀ ਟ੍ਰੇਨ ਆ ਉਹ ਇੱਥੋਂ ਹੈਗੀ 5:30 ਵਜੇ ਰਮੇਸ਼ਵਰਮ ਦੇ ਲਈ, ਅਤੇ ਰਮੇਸ਼ਵਰਮ ਜਾਣਾ ਆਪਾਂ। ਪਹਿਲਾਂ ਇਹ ਸੋਚਿਆ ਸੀਗਾ ਵੀ ਇੱਥੇ ਸਵੇਰੇ ਇਹ ਟ੍ਰੇਨ ਪਹੁੰਚ ਜੂਗੀ ਅਤੇ ਅਸੀਂ ਸਾਰਾ ਦਿਨ ਚੇਨਈ ਹੈ ਜਿਹੜਾ ਉਹ ਘੁੰਮਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਇੱਥੋਂ ਦੀਆਂ ਫੇਮਸ ਜਗ੍ਹਾ, ਪਰੰਤੂ ਇਹ ਲੇਟ ਜ਼ਿਆਦਾ ਹੋਣ ਕਰਕੇ ਹੁਣ ਸਾਨੂੰ ਦੇਖਾਂਗੇ ਤਾਂ ਸਹੀ, ਪਰ ਇੱਕ ਦੋ ਪਲੇਸ ਹੀ ਸਾਡੇ ਤੋਂ ਦੇਖੀਆਂ ਜਾਣੀ ਹੈ। 2 ਨੰਬਰ ਪਲੇਟਫਾਰਮ 'ਤੇ ਆਈ ਹੈ ਟ੍ਰੇਨ ਸਾਡੀ, ਅਤੇ ਆਹ ਹੁਣ ਅਸੀਂ ਜਾ ਰਹੇ ਹਾਂ ਇੱਥੋਂ ਬਾਹਰ। ਆਹ ਹੈਗਾ ਜੀ ਤਾਮਿਲ ਲੋਕ, ਤਾਮਿਲ ਦੇਖੋ, ਤਾਮਿਲ। ਆਹ ਇੱਥੋਂ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ, ਉਹਦੀ ਬਾਹਰਲੀ ਬਿਲਡਿੰਗ ਤੁਹਾਨੂੰ ਦਿਖਾ ਰਹੇ ਹਾਂ। ਤਾਮਿਲ ਪੀਪਲ, ਇਹਨਾਂ ਲੈਂਗੁਏਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਇਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਗੀ। ਆਹ ਦੇਖੋ, ਪੁਰਾਣਾ ਸਟੇਸ਼ਨ ਬਣਿਆ ਹੋਇਆ ਬਹੁਤ ਜ਼ਿਆਦਾ। ਦੇਖੋ ਜੀ ਚੇਨਈ ਸ਼ਹਿਰ, ਇੱਥੇ ਤਾਮਿਲ ਜ਼ਿਆਦਾ ਭਾਸ਼ਾ ਬੋਲੀ ਜਾਂਦੀ ਹੈ, ਇਹਨਾਂ ਨੂੰ ਹਿੰਦੀ ਦੀ ਵੀ ਬਿਲਕੁਲ ਸਮਝ ਨਹੀਂ ਆਉਂਦੀ। ਆਪਣੇ ਤਾਂ ਹੁਣ ਉੱਧਰ ਇੰਨੀ ਜ਼ਿਆਦਾ ਧੁੰਦ ਪਈ ਜਾਂਦੀ ਹੈ ਅਤੇ ਇੱਧਰ ਤੁਸੀਂ ਦੇਖੋ ਬਿਲਕੁਲ ਵੀ ਠੰਡ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਗਾ, ਅਤੇ ਜਮਾਂ ਇੱਥੇ ਗਰਮੀ ਹੈ ਜਿਹੜੀ, ਜਿਵੇਂ ਆਪਣੇ ਇੱਥੇ ਗਰਮੀ ਹੁੰਦੀ ਨਾ ਸਾਉਣ ਭਾਦੋਂ ਦੇ ਵਿੱਚ, ਉਸੇ ਤਰ੍ਹਾਂ ਦੀ ਇੱਥੇ ਹੁੰਮਸ ਵਾਲੀ ਗਰਮੀ ਹੋਈ ਪਈ ਹੈ ਇੱਥੇ। ਅਸੀਂ ਤਾਂ ਕਿੰਨੇ ਗਰਮ ਕੱਪੜੇ ਨਾਲ ਚੱਕ ਲਿਆਂਦੇ, ਪਰ ਉਹ ਕੰਮ ਨਹੀਂ ਆਉਣੇ ਕਿਤੇ, ਸਾਨੂੰ ਚੱਕਣੇ ਵੀ ਹੁਣ ਪੈਣਗੇ, ਬਸ ਮਜਬੂਰੀ ਦੇ ਵਿੱਚ ਚੱਕਣੇ ਹੀ ਪੈਣਗੇ ਉਹ ਕੱਪੜੇ। ਅਤੇ ਸਾਨੂੰ ਐਂ ਸੀ ਵੀ ਬਹੁਤ ਠੰਡ ਹੋਊਗੀ, ਪਰ ਠੰਡ ਬਿਲਕੁਲ ਵੀ ਨਹੀਂ। ਇਹ ਭਾਰਤ ਦੀ ਸਭ ਤੋਂ ਪੁਰਾਣੀ ਕਾਰਪੋਰੇਸ਼ਨ ਦੇ ਵਿੱਚ ਆਉਂਦੀ ਹੈ ਇਹ, ਅਤੇ ਵਰਲਡ ਦੀਆਂ ਵੀ ਕੁਝ ਪੁਰਾਣੀਆਂ ਮਿਊਨਿਸਪਲ ਕਾਰਪੋਰੇਸ਼ਨ ਉਹਨਾਂ ਦੇ ਵਿੱਚ ਸ਼ਾਮਲ ਹੈ।
ਠੰਡ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ ਇੱਥੇ। ਠੰਡ ਆ ਜਿਹੜੀ ਆਪਣੇ ਉਹ ਨਾਰਥ ਇੰਡੀਆ ਦੇ ਵਿੱਚ ਹੀ ਲੋਕਾਂ ਨੂੰ ਲੱਗਦੀ ਹੈ ਜਾਂ ਪੰਜਾਬ ਦੇ ਵਿੱਚ। ਇੱਧਰ ਤਾਂ ਕੋਈ ਠੰਡ ਨਹੀਂ ਗੀ ਬਿਲਕੁਲ। ਸਾਰਿਆਂ ਦੇ ਗਰਮ ਕੱਪੜੇ ਆ ਜਿਹੜੇ ਉਹ ਕਿਸੇ ਨੇ ਨਹੀਂ ਪਾਏ ਗਏ ਇੱਥੇ। ਬਿਲਕੁਲ ਟੀ-ਸ਼ਰਟਾਂ ਦੇ ਵਿੱਚ ਸਾਰੇ ਲੋਕ ਇੱਥੇ ਘੁੰਮ ਰਹੇ ਆ। ਆਹ ਇੱਥੋਂ ਦੇ ਆਟੋ ਦੇਖੋ, ਆਟੋ ਬਿਲਕੁਲ ਪੀਲੇ ਕਲਰ ਦੇ ਆਟੋ ਤੁਹਾਨੂੰ ਇੱਥੇ ਦਿਖਾਈ ਜਾਂਦੇ, ਜਿਵੇਂ ਆਪਾਂ ਸਾਊਥ ਦੀਆਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਆ ਨਾ, ਵੀ ਪੀਲੇ ਕਲਰ ਦੇ ਆਟੋ ਆ ਜਿਹੜੇ ਉਹ ਇੱਥੇ ਤੁਹਾਨੂੰ ਦਿਸਣਗੇ। ਆ ਵੇਖੋ, ਹਰ ਪਾਸੇ TN number ਦੇ ਬੱਸਾਂ ਵੀ ਇੱਥੇ ਅਲੱਗ ਹੀ ਤਰ੍ਹਾਂ ਦੀਆਂ ਹੈਗੀਆਂ, ਉਹਨਾਂ ਦੇ ਪ੍ਰੈਸ਼ਰ ਹਾਰਨ ਵਗੈਰਾ ਦੀ ਬਿਲਕੁਲ ਵਰਤੋਂ ਨਹੀਂ ਕੀਤੀ ਜਾਂਦੀ। ਦੇਖੋ ਨਾਰੀਅਲ, ਇੱਥੇ ਆਸੇ ਪਾਸੇ ਨਾਰੀਅਲ ਦੀ ਬਹੁਤ ਜ਼ਿਆਦਾ ਖੇਤੀ ਹੁੰਦੀ ਹੈ। ਤੇ ਬਿਲਡਿੰਗਾਂ ਦੇਖੋ, ਇਹਦੇ ਪੁਰਾਤਨ ਸਟਾਈਲ ਦੇ ਵਿੱਚ ਬਿਲਡਿੰਗਾਂ ਬਣੀਆਂ ਹੋਈਆਂ, ਰੈੱਡ ਕਲਰ ਜ਼ਿਆਦਾ ਯੂਜ਼ ਕੀਤਾ ਹੋਇਆ ਇੱਥੇ ਬਿਲਡਿੰਗਾਂ ਦੇ ਵਿੱਚ। ਜਿਵੇਂ ਹਰ ਇੱਕ ਸ਼ਹਿਰ ਦੀ ਕੋਈ ਵਿਸ਼ੇਸ਼ਤਾ ਹੁੰਦੀ ਹੈ ਨਾ, ਜਿਵੇਂ ਜੈਪੁਰ ਦੇ ਵਿੱਚ ਪਿੰਕ ਸਿਟੀ ਵਜੋਂ ਆ, ਤਾਂ ਇਹਦੇ ਵਿੱਚ ਮਤਲਬ ਰੈੱਡ ਕਲਰ ਦੀ ਜ਼ਿਆਦਾ ਵਰਤੋਂ ਕੀਤੀ ਗਈ।